HD immigration ਕਿੱਥੇ ਹੈ? ਉਹ ਕੁੜੀ ਨੂੰ ਬੁਲਾ ਇੱਧਰ।
ਥੋੜਾ ਥੱਲੇ ਨਾ ਆਈਏ।
ਤੁਸੀਂ ਐ ਕਰੋ ਸਰ, ਗਗਨ ਗਗਨ ਕੋਲ
ਇਹ ਜਿਹੜਾ ਆਪਣਾ ਪੰਜਾਬ ਹਿਊਮਨ ਸਮਗਲਿੰਗ ਐਕਟ ਹੈਗਾ, ਉਹਦੇ ਤਹਿਤ ਜਿਹੜੇ ਵੀ ਇਮੀਗ੍ਰੇਸ਼ਨ ਦਾ ਜਾਂ ਕੰਸਲਟੈਂਸੀ ਦਾ ਕੰਮ ਕਰਦੇ ਆ ਬੱਚਿਆਂ ਨੂੰ ਬਾਹਰ ਭੇਜਣ ਲਈ, ਉਹਨਾਂ ਦੀ ਜਿਹੜੀ ਹੈ ਪੜਤਾਲ ਕਰਨ ਲਈ ਇਹ ਡਰਾਈਵ ਹੈ। ਮਾਣਯੋਗ ਪੰਜਾਬ ਸਰਕਾਰ ਦੀਆਂ, ਮੁੱਖ ਮੰਤਰੀ ਸਾਹਿਬ ਦੀਆਂ ਹਦਾਇਤਾਂ ਤੇ ਡੀ ਸਾਹਿਬ ਦੇ ਨਿਰਦੇਸ਼ਾਂ ਥੱਲੇ ਅਸੀਂ ਇਹ ਜਿਹੜਾ ਸਾਰੇ ਹੀ ਚੈੱਕ ਕਰਾਂਗੇ। ਅਸੀਂ ਆਉਣ ਵਾਲੇ ਸਮਿਆਂ 'ਚ ਵੀ ਇਹ ਡਰਾਈਵ ਜਿਹੜੀ ਜਾਰੀ ਰਹੂਗੀ। ਅੱਜ ਅਸੀਂ 7-8 ਜਿਹੜੇ ਇਮੀਗ੍ਰੇਸ਼ਨ ਦੇ ਆਫਿਸਿਸ ਆ, ਉਹਨਾਂ ਨੂੰ ਚੈੱਕ ਕਰ ਰਹੇ ਹਾਂ ਔਰ ਉਹਨਾਂ ਤੋਂ ਜਿਹੜੇ ਕਾਗਜ਼ ਪੱਤਰ ਆ, ਉਹਨਾਂ ਦੀ ਕਾਰਵਾਈ ਚੈੱਕ ਕਰ ਰਹੇ ਹਾਂ।
ਬੇਸਿਕਲੀ ਪਰਪਸ ਕੀ ਹੈ ਡਰਾਈਵ ਦਾ?
ਪਰਪਸ ਓਨਲੀ ਤਾਂ ਸਾਡਾ ਇਹੀ ਹੈ ਕਿ ਜਿੱਦਾਂ ਆਪਾਂ ਦੇਖਦੇ ਹੀ ਹਾਂ, ਸਮਾਜ 'ਚ ਰਹਿੰਦੇ ਹਾਂ, ਸਾਡਾ ਯੂਥ ਕਾਫੀ ਇਮੀਗ੍ਰੇਸ਼ਨ ਬਾਹਰਲੇ ਦੇਸ਼ਾਂ 'ਚ ਜਾਣ 'ਚ ਇੰਟਰਸਟਿਡ ਹੈ ਔਰ ਆਉਣ ਪਿਛਲੇ ਇੱਕ ਸਾਲ ਦੇ ਵਿੱਚ ਇਹ ਜਿਹੜਾ ਸਿਨਾਰੀਓ ਹੈ ਕਾਫੀ ਬਦਲਿਆ। ਜਿੱਦਾਂ ਕੈਨੇਡਾ 'ਚ ਕਹਿ ਲਓ ਕੁਝ ਪੋਲੀਟੀਕਲ, ਕੁਝ ਹੋਰ ਚੇਂਜਸ ਆਈਆਂ ਨੇ, ਤਾਂ ਪ੍ਰਵਾਸ ਜਿਹੜਾ ਔਖਾ ਹੋ ਗਿਆ। ਸਾਡਾ ਇਹ ਆਪਣੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਇਹੀ ਸੰਦੇਸ਼ ਹੈ ਕਿ ਉਹ ਆਪਣੇ ਇੱਥੇ ਰਹਿ ਕੇ, ਜੇ ਕਿਸੇ ਨੇ ਬਾਹਰ ਜਾਣਾ, ਬਿਲਕੁਲ ਲੀਗਲ ਤਰੀਕੇ ਨਾਲ ਜਾਣ, ਪੜ੍ਹਾਈ ਦੇ ਤੌਰ ਤੇ ਜਾਣ। ਕਈ ਦੇਸ਼ਾਂ 'ਚ ਖੁੱਲ੍ਹਿਆ ਹੋਇਆ ਵੀ ਹੈ ਕੰਮ, ਲੇਕਿਨ ਜਿਹੜਾ ਕੋਈ ਇਲੀਗਲ ਕੰਮ ਕਰਦਾ ਹੈ ਜਾਂ ਜਿਵੇਂ ਕਹਿੰਦੇ ਡੋਂਕੀ ਰੂਟ, ਜਿਵੇਂ ਆਪਾਂ ਅਖਬਾਰਾਂ 'ਚ ਪੜ੍ਹ ਰਹੇ ਹਾਂ ਵੀ 50-50 ਲੱਖ ਰੁਪਈਆ ਦੇ ਕੇ ਲੋਕ ਬਾਹਰ ਜਾਂਦੇ ਆ ਔਰ ਉਹਨਾਂ ਨੂੰ ਫਿਰ ਵਾਪਸੀ ਦਾ ਰਾਹ ਪਕੜਨਾ ਪਿਆ। ਅਸੀਂ ਚਾਹੁੰਦੇ ਹਾਂ ਕਿ ਇਦਾਂ ਦਾ ਸਾਡਾ ਜਿਹੜਾ ਕੋਈ ਭਾਈ, ਭਰਾ, ਭੈਣ ਕੋਈ ਇਸ ਸਿਲਸਿਲੇ ਦੇ ਵਿੱਚ ਖੱਜਲ ਨਾ ਹੋਵੇ। ਔਰ ਜੇ ਕਿਸੇ ਨੇ ਜਾਣਾ ਹੈ ਔਰ ਸਾਡਾ ਦੇਸ਼, ਸਾਡੀ ਜਿਹੜੀ ਧਰਤੀ ਹੈ, ਇਹ ਬੜੀ ਮਤਲਬ ਭਾਗਾਂ ਵਾਲੀ ਹੈ, ਬੜੀ ਪ੍ਰੋਡਕਟਿਵ ਹੈ, 6-6 ਫਸਲਾਂ ਅਸੀਂ ਲੈ ਸਕਦੇ ਹਾਂ। ਔਰ ਮੈਂ ਸਮਝਦਾ ਕਿ ਸਭ ਲਈ ਇੱਥੇ ਰੁਜ਼ਗਾਰ ਹੋਵੇ ਔਰ ਸਾਡਾ ਪੰਜਾਬ ਇੱਕ ਰੰਗਲਾ ਪੰਜਾਬ ਬਣੇ, ਨਾ ਕਿ ਅਸੀਂ ਬਾਹਰਲੀਆਂ ਚੀਜ਼ਾਂ ਤੇ ਡਿਪੈਂਡ ਹੋਈਏ। ਇਸ ਤਰ੍ਹਾਂ ਦਾ ਸੰਦੇਸ਼ ਅਸੀਂ ਲੋਕਾਂ ਨੂੰ ਦੇਣਾ ਚਾਹੁੰਦੇ ਹਾਂ। ਔਰ ਦੂਜਾ ਇਹ ਹੈ ਕਿ ਨਾਲ ਦੀ ਨਾਲ ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਹਾਂ ਵੀ ਜੇ ਕੋਈ ਏਜੰਟ ਕਹਿ ਲਓ ਜਾਂ ਇਮੀਗ੍ਰੇਸ਼ਨ ਕੰਸਲਟੈਂਟ ਜੇ ਕਿਸੇ ਵੀ ਬੰਦੇ ਨੂੰ ਗਲਤ ਗਾਈਡ ਕਰਦਾ ਜਾਂ ਕੋਈ ਅਨਨੈਸੈਸਰੀ ਕਾਗਜ਼ਾਂ ਦੇ ਪੱਤਰਾਂ ਦੇ ਚੱਕਰ 'ਚ ਪਾ ਕੇ ਕਿਸੇ ਦਾ ਪਾਸਪੋਰਟ ਰੱਖਦਾ ਜਾਂ ਕੋਈ ਲੱਖਾਂ ਰੁਪਈਏ ਫੀਸ ਵਸੂਲ ਕਰਨ ਦੀ ਗੱਲ ਕਰਦਾ, ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ, ਜਿਹਦੇ 'ਚ ਪੁਲਿਸ ਕੇਸ ਦਰਜ ਕਰਨਾ ਸ਼ਾਮਲ ਹੋ ਸਕਦਾ, ਹੋਰ ਹਰ ਤਰੀਕੇ ਦੀ ਕਾਨੂੰਨੀ ਕਾਰਵਾਈ, ਉਹਦਾ ਸੈਂਟਰ ਬੰਦ ਵੀ ਕਰਾਇਆ ਜਾ ਸਕਦਾ। Thank you.